ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog channel ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਵਾਸੇ ਕਰੋ। ਆਹ ਦੇਖੋ ਜੀ, ਪ੍ਰੀਤ ਵੀਰਾ ਤੇ ਸਾਨੂੰ ਮੈਂ ਪਤਾ ਨਹੀਂ ਕੀ ਕਰ ਰਹੇ ਨੇ।
ਲੈ ਦੱਸ, ਇਹ ਵਲੌਗ ਤੇ ਤੇ ਵੀਰਾ ਤੇ ਸਾਨੂੰ ਅੰਮਾ ਪਾਣੀ ਭਰ ਕੇ ਦੇ ਰਹੀ ਵੀਰੇ ਨੂੰ।
ਅਸੀਂ ਚੁਗਲੀਆਂ ਕਰਦੇ ਸੀ ਤੁਹਾਡੀਆਂ।
ਹਾਂ, ਫਤਿਹ ਦੀਆਂ ਫਤਿਹ ਦੀਆਂ ਚੁਗਲੀਆਂ ਹੋ ਰਹੀਆਂ।
ਤੇ ਤੁਸੀਂ ਕਿੱਧਰ ਜਾ ਰਹੇ ਹੋ?
ਮੈਂ ਜਾਂਦੀ ਹਾਂ ਚਾਹ ਪੀਣ।
ਦੇਖੋ, ਆਪਾਂ ਚੱਲਦੇ ਹਾਂ ਬਾਹਰ।
ਹੁਣ ਕਿੱਧਰ ਜਾਏਗਾ ਤੂੰ?
ਬਾਹਰ ਆਪਣਾ ਦਿਖਾਣ। ਚਲੋ ਜੀ ਬਈ ਬਾਹਰ।
ਤੇ ਫਤਿਹ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਵੀ ਪੈ ਜਾਂਦਾ।
ਓਲੇ।
ਤੇ ਫਤਿਹ ਖਾਣ ਤੇ ਖਾਣ ਪੀਣ ਤੇ ਜਿਵੇਂ ਕੰਟਰੋਲ ਨਹੀਂ ਕਰਦਾ ਹੈਗਾ। ਆਈ ਦੱਸਿਆ ਕਰ ਫਤਿਹ।
ਆ ਦਿਖਾ ਦਈਏ ਪਹਿਲਾਂ। ਖੜੇ ਆ।
ਇਹ ਲੈ ਜਾ।
ਆ ਕੀ ਬਣ ਰਿਹਾ?
ਦੋ ਘੰਟੇ
ਬਣਾ ਰਹੇ ਨੇ।
ਦੋ ਘੰਟੇ।
ਹਾਂ, ਮਿਸਤਰੀ ਸਾਹਿਬ, ਕੀ ਕਰ ਰਹੇ ਹੋ? ਕੀ ਕਰ ਰਹੇ ਹੋ?
ਲੋਵਰ ਲਾ ਰਹੇ ਸੀਗੇ।
ਲੋਗੋ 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 ਲਾ ਰਹੇ ਨੇ
ਲੋਵਰ। ਫੇਰ ਡੋਲਦੇ ਆ।
ਤੇ ਸਾਰਾ ਸਮਾਨ ਆ ਗਿਆ। ਆ ਪਤਾ ਨਹੀਂ ਅੱਗੇ ਦਾ। ਚਲੋ, ਬੁਟੀਕ ਪੂਰਾ ਦਿਖਾ ਦਿੰਦੇ। ਪੂਰਾ ਬੁਟੀਕ ਬਣ ਗਿਆ ਤੇ ਪਿੱਛੇ ਘਰ ਬਣ ਰਿਹਾ। ਇੱਟਾਂ ਵੀ ਨੇ। ਪਿੱਛੇ ਬਣ ਰਿਹਾ ਘਰ ਤੇ ਹਾਲ ਕਰ ਰਹੇ ਨੇ ਕੰਮ। ਹੂੰ ਪਤਾ ਨਹੀਂ ਕਈਆਂ ਹੁੰਦੀ ਜਾਂ ਤਾਂ ਉਦੋਂ ਸਾਨੂੰ ਚੋਰੀ ਹੋ ਨਹੀਂ ਰੋਟੀ ਤਾਂ ਬੈਠਾ ਗਈ, ਬੈਠਾ ਗਈ ਤੇ ਵੱਡਾ ਗਾਣੇ ਬੈਠਾ। ਹਾਂਜੀ, ਬੈਠਾ ਇਹ ਗਲੇ ਲਏ। ਵੇਖੋ ਗਾਇਸ, ਅਸੀਂ ਨਾ ਸਾਡੀ ਇੱਕ ਬੁੱਕ 'ਚ ਨਾ ਇੱਕ ਨਾ ਚੈਪਟਰ ਹੈਗਾ ਤੇ ਉਹ ਉਹ 'ਚ ਨਾ ਇੱਕ ਬੁੱਢਾ ਹੁੰਦਾ ਹੈ ਤੇ ਉਹਦਾ ਨਾਮ ਦੱਸਿਆ ਕੀ ਹੁੰਦਾ ਹੈ? ਹਾਕਮ ਸਿੰਘ। ਹਾਂ।
ਹਾਂ,
ਹੂੰ ਹੂੰ। ਲਓ ਗਾਇਸ, ਦੋਨੇ ਮਿਸਤਰੀ ਪਾਣੀ ਪੀਂਦੇ ਪਏ ਨੇ।
ਅਸੀਂ ਪਾਣੀ ਪੀ ਰਹੇ ਹਾਂ ਜੀ।
ਕੀ ਕਰ ਰਿਹਾ? ਸਾਰਾ ਹੋਇਆ ਬਣ ਗਿਆ। ਸਾਰਾ ਬਣ ਗਿਆ। ਸਾਰਾ ਕੁਰਸੀਆਂ ਕੁਰਸੀਆਂ ਲਾ ਕੇ ਪਿੱਛੇ ਲੈ ਪਾਣੀ ਆਉਂਦਾ। ਮੈਂ ਬਣੇ ਤੇ ਅੱਛੀ ਕੋ ਗਾਇਸ, ਫਰੈਂਡ ਐਸੇ ਤੁਸੀਂ ਪਹਿਲਾਂ ਵੀ ਜਾ ਰੱਖੇ ਹੋ। ਇਸ ਲਈ ਸੀ ਗਾਇਸ। ਚਲੋ ਗਾਇਸ, ਆਪਾਂ ਹੁਣ ਜਾਣੇ ਅੰਦਰ। ਤੁਹਾਨੂੰ ਪੂਰਾ ਘਰ ਦਿਖਾਇਆ ਦਿੱਤਾ ਅੱਜ ਦਾ। ਨਹੀਂ ਨਹੀਂ, ਹਾਂਜੀ।
ਇਹ ਤਾਂ ਸਕੂਲ ਦੇ ਮੇਰੇ ਸਾਰੇ ਬੱਚੇ ਨੇ, ਉਹਨਾਂ ਨੂੰ ਸਾਰੇ ਸਬਸਕ੍ਰਾਈਬ ਕਰਿਓ, ਸਾਰੇ ਕਰ ਦਿਓ। ਚਲੋ ਅੱਧਾ ਥੋੜੀ ਕਿ ਜਿਹੜੇ ਦੋਸਤ ਆ ਉਹਨੂੰ ਵੀ ਕਹਿ ਦਿਓ ਕਿ ਸਾਰੇ ਸਬਸਕ੍ਰਾਈਬ ਕਰ ਦਿਓ। ਥੋੜਾ ਤਾਂ ਅੰਦਰ ਚਲੋ ਆਈਏ। ਪਹਿਲਾਂ ਮਕਾਈਆਂ ਹੁੰਦੀਆਂ, ਦਾਰੂ ਮਹਿੰਗੀ ਦੀ ਹੈਗੀ ਨੇ, ਰੋਟੀ ਟਾਬੀ ਵਾਲੀ ਚਿਕਨ ਦੀ ਸ਼ਰਾਬ ਕੱਢਦੀ ਹੈ, ਪੁੱਤ ਜੱਟਾਂ ਦੇ ਗੰਨੇ ਦੀ ਸ਼ਰਾਬ ਕੱਢਦੀ ਹੈ। ਠੀਕ ਹੈ ਗਾਇਸ, ਤੇ ਗਾਇਸ ਮੰਮਾ
ਫਤਿਹ, ਆਈਫੋਨ ਤੂੰ ਲੈ ਕੇ ਗਿਆ, ਤੇਰੀ ਮੰਮਾ ਦਾ ਚੇਤਾ ਦੇਖ ਲੈ। ਬੋਲੋ। ਅੱਜ ਮੰਮੀ ਨਾ ਸੁਨਾਮ ਗਏ ਸੀਗੇ, ਜਿਹੜਾ ਤੁਹਾਨੂੰ ਦੱਸਿਆ ਸੀਗਾ ਆਪਾਂ ਵੀ ਸਾਨੂੰ ਮਿਲੇ ਨੇ ਕੋਈ ਸਰਵਾਈਕਲ ਦੇ ਇਲਾਜ ਲਈ, ਤੇ ਮੰਮੀ ਤੁਹਾਨੂੰ ਐਕਸਪੀਰੀਅੰਸ ਦੱਸਣਗੇ ਵੀ ਕਿੱਦਾਂ ਰਿਹਾ। ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ ਹੱਥ ਜੋੜ ਕੇ।
ਕੁਝ ਨਹੀਂ ਜਾਂਦਿਆਂ ਉਹ। ਸਤਿ ਸ਼੍ਰੀ ਅਕਾਲ। ਤੇ ਮੈਨੂੰ ਪਤਾ ਕੀ ਹੈ, ਮੈਂ ਜਾਂਦਿਆਂ ਮੈਂ ਕਿਹਾ ਚਲੋ ਕੁਛ ਦੱਸੇਗਾ। ਪਹਿਲਾਂ ਉਹਨੇ ਆਪਣੀ ਫੀਸ ਦੱਸੀ ਵੀ ਪੰਜ ਸੌ ਰੁਪਈਆ।
ਅੱਛਾ, ਇਹ ਤੇ ਮੰਮੀ ਦੇਖੋ ਸਾਰਾ ਇਹ ਪੈਸਾ ਕਮਾਉਣ ਲਈ ਬੰਦਾ ਬੈਠਾ ਹਨਾ, ਕਮਾਉਣਾ ਹੀ ਅਗਲੇ ਨੇ।
ਹਾਂ, ਪੰਜ ਸੌ ਰੁਪਈਆ। ਚਲੋ ਮੈਂ ਸੁਣਿਆ, ਮੈਂ ਫਿਰ ਵੇਖਿਆ ਵੀ ਸ਼ਾਇਦ ਧੌਣ ਦਾ ਨਾ ਜ਼ਿਆਦਾ ਮਣਕਾ ਨਾ ਮਲੇ ਤੇ ਮੈਨੂੰ ਡਰ ਜਿਹਾ ਲੱਗੇ।
ਅੱਛਾ, ਵਹਿਮ।
ਫਿਰ ਨਹੀਂ, ਉਹਨੇ ਫਿਰ ਪੈਰਾਂ ਦੀ ਉਂਗਲਾਂ 'ਚ ਮਾਲਿਸ਼ ਜਿਹੀ ਕੀਤੀ, ਘੁੱਟੀਆਂ ਨਾੜਾਂ ਇੱਦਾਂ ਘੁੱਟ ਕੇ, ਫਿਰ ਹੋਰ ਕੀਤੀ, ਯੋਗਾ ਜਿਹਾ ਕਰਾਇਆ ਵੀ ਇੱਦਾਂ ਇੱਦਾਂ ਕਰਕੇ ਵੀ ਕਰੋ।
ਹੂੰ ਹੂੰ ਹੂੰ
ਵੈਸੇ ਯੋਗਾ ਦੱਸਿਆ ਉਹਨਾਂ ਸਾਰਾ ਜ਼ਿਆਦਾ।
ਉਹ ਉਹਦੇ ਨਾਲ ਹੀ ਮੰਮੀ ਸੈੱਟ ਹੋਣਾ, ਯੋਗੇ ਨਾਲ ਹੀ ਸੈੱਟ ਹੋਣਾ ਸਾਰਾ ਕੁਛ।
ਫਿਰ ਉਹਨਾਂ ਨੇ ਤੇਲ ਦਿੱਤਾ ਵੀ ਲੈ ਜਾਓ ਮੇਰੇ ਕੋਲੋਂ। ਮੈਂ ਚਲੋ ਪੰਜਾਹ ਰੁਪਏ ਦਾ ਤੇਲ ਵੀ ਲੈਂਦਾ।
ਹੂੰ।
ਉਹਨਾਂ ਇੱਥੇ ਮਾਲਿਸ਼ ਕੀਤੀ ਆਹ ਨਾੜਾਂ ਨੂੰ, ਫਿਰ ਫੜ ਕੇ ਧੌਣ ਐਂ ਐਂ ਕਰਕੇ ਕੀਤੀ।
ਅੱਛਾ। ਅੱਛਾ।
ਮਤਲਬ ਯੋਗਾ ਜ਼ਿਆਦਾ ਉਹਨਾਂ ਦੱਸਿਆ, ਬਾਕੀ ਕੋਈ ਮੰਤਰ ਨਹੀਂ, ਕੁਛ ਨਹੀਂ ਵੀ ਜਿਹੜੀ ਇਹੋ ਜਿਹੀ ਚੀਜ਼।
ਤੇ ਹੁਣ ਨਾ ਮੰਮੀ ਨੂੰ ਉਹਨਾਂ ਨੇ ਅੰਗੂਠਿਆਂ ਤੇ ਆ ਦੇਖੋ, ਇਹ ਆਹ ਦੇਖੋ, ਆਹ ਅੰਗੂਠਿਆਂ ਤੇ ਦਿੱਤੇ ਨੇ।
ਆਹ ਅੰਗੂਠਿਆਂ ਤੇ ਵੇਖੋ, ਇਹ ਪਤਾ ਨਹੀਂ ਸਰ੍ਹੋਂ ਸਰ੍ਹੋਂ ਜਿਹੀ ਦੇ ਦਾਣੇ ਹਨ।
ਹਾਂ, ਪਤਾ ਕੀ ਇਹ ਇੱਥੇ ਹੁੰਦੇ ਆਪਣੇ ਪੁਆਇੰਟਸ ਹੁੰਦੇ ਨੇ ਕਹਿੰਦੇ।
ਉਹ ਦੋਨਾਂ ਅੰਗੂਠਿਆਂ 'ਤੇ ਬੰਨ੍ਹ ਕੇ ਕਹਿੰਦੇ ਵੀ ਇਹਨਾਂ ਨੂੰ ਇੱਕ ਮਿੰਟ ਇੱਕ ਮਿੰਟ ਬਾਅਦ ਵੀ ਇਹਨੂੰ ਦਾਬੀ ਜਾਣਾ।
ਪ੍ਰੈਸ ਕਰਦੇ ਰਹਿਣਾ। ਹਾਂ, ਇਹ ਕਰਦੇ ਰਹੋ ਮੰਮੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਦੇ ਨਾਲ ਆਰਾਮ ਦੇਖਿਓ ਤੁਹਾਨੂੰ ਆਉਂਦਾ ਮਿੰਟਾਂ 'ਚ।
ਹਾਂ, ਕਰਦੇ ਤੇ ਆ ਜਾਏ ਤਾਂ ਉੱਥੇ ਬੈਠਿਆਂ ਨੂੰ ਵੀ ਆਂਦੇ ਹਨ ਹੁਣੇ ਹੀ ਇਹਨੂੰ ਫਰਕ ਪੈ ਜਾਣਾ।
ਹਾਂ ਹਾਂ, ਸਾਰੇ ਜਾਣੇ ਇਹੀ ਪੁਆਇੰਟ।
ਵੈਸੇ ਅਜੇ ਥੋੜ੍ਹਾ ਜਿਹਾ ਫਰਕ ਨਹੀਂ ਵੀ ਮੈਂ ਉਹ ਆਪਣੀ ਸੋਟੀ ਲੈ ਕੇ ਤੁਰਨੀ ਆ ਤੇ ਚੱਕਰ ਅੱਖਾਂ ਨੂੰ ਉੱਦਾਂ ਹੀ ਆ ਜਾਂਦੇ ਨੇ।
ਨਹੀਂ, ਕੋਈ ਗੱਲ ਨਹੀਂ, ਪੈ ਜਾਣਾ ਫਰਕ। ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਜਦੋਂ ਆਪਾਂ ਦਿਲ 'ਚ ਵਸਾ ਲਈਏ ਨਾ ਵੀ ਫਰਕ ਪੈਣਾ ਮੈਨੂੰ, ਤੇ ਫੇਰ ਹੀ ਪਊਗਾ।
ਜਦੋਂ ਮੈਂ ਉੱਠਣੀ ਆ ਨਾ ਉਦੋਂ ਹੀ ਹੁੰਦਾ, ਵੈਸੇ ਲੰਮੇ ਜਦੋਂ ਪਵਨ ਪੈਂਦੀ ਆ ਨਾ, ਫਿਰ ਤੇ ਮੈਨੂੰ ਇੰਝ ਹੁੰਦਾ ਵੀ ਮੈਂ ਠੀਕ ਠਾਕ ਆ, ਮੈਂ ਉੱਠ ਕੇ ਛੇਤੀ ਕੰਮ ਕਰਾਂ।
ਹਾਂ, ਜੇ ਤੁਸੀਂ ਇਹ ਸੋਚ ਲਿਆ ਵੀ ਨਹੀਂ ਪੈਣਾ ਨਹੀਂ ਫਰਕ, ਫੇਰ ਨਹੀਂ ਪੈਂਦਾ, ਕਿਉਂਕਿ ਆਪਣਾ ਮਨ ਨਹੀਂ ਮੰਨਦਾ।
ਜਦੋਂ ਫਿਰ ਮੈਂ ਉੱਠ ਪੈਂਦੀ ਆ ਤੇ ਫਿਰ ਚੱਕਰ ਆਉਂਦੇ, ਫਿਰ ਮੇਰੇ ਟੈਨਸ਼ਨ ਹੋ ਜਾਂਦੀ ਵੀ ਇਹ ਤੇ ਹਟੇ ਨਹੀਂ ਅਜੇ, ਤੁਰਿਆ ਨਹੀਂ ਜਾਂਦਾ ਪਿਆ।
ਟੈਨਸ਼ਨ ਵਾਲਾ ਡਾਕਟਰ ਲੱਭਣਾ ਇੱਕ ਦਿਨ।
ਇੰਨਾ ਕਹਿੰਦੇ ਫਿਰ ਉਹਨੇ ਕਿੰਨੀ ਤੱਕ ਦੱਸਿਆ, ਐ ਉਂਗਲ ਤੋਂ ਦੱਬ ਕੇ ਦੱਸਿਆ ਵੀ ਇੰਨੇ ਪਰਸੈਂਟ ਇਹ ਵਧਿਆ ਹੋਇਆ।
ਬਟ ਨਹੀਂ, ਇਹਦੇ ਨਾਲ ਤੇ ਫਰਕ ਪੈ ਜਾਣਾ। ਹੂੰ, ਫੇਰ ਨਾ ਹੁਣ ਤਾਂ ਪੈ ਜਾਊਗਾ ਫਰਕ। ਲਓ ਜੀ, ਇੱਧਰ ਦੋ ਗੱਡੀਆਂ ਆਪਾਂ ਨੇ ਹੋਰ ਲੈ ਲਈਆਂ ਨਵੀਆਂ। ਦੋ ਗੱਡੀਆਂ ਆਪਣੇ ਕੋਲੇ ਪਹਿਲਾਂ ਸੀਗੀਆਂ, ਦੋ ਗੱਡੀਆਂ ਆਪਾਂ ਨੇ ਆਹ ਲੈ ਲਈਆਂ, ਹਨਾ ਫਤਿਹ? ਇਹ ਨਾ ਸਪੈਸ਼ਲ ਫਤਿਹ ਉੱਥੋਂ ਲੈ ਕੇ ਆਇਆ ਸੀਗਾ ਸੰਗਰੂਰ ਆਊਟਲੈਟ ਤੋਂ ਇਹ ਗੱਡੀਆਂ।
ਤੇ ਇਹ ਟੇਬਲ ਦੇ ਉੱਤੇ ਸ਼ੀਸ਼ੇ ਥੱਲੇ ਰੱਖੀਆਂ ਹੋਈਆਂ ਸੀ ਤੇ ਕੱਲ ਪਰਸੋਂ ਦੀਆਂ ਇਹ ਵਿਚਾਰੀਆਂ ਨਜ਼ਰ ਆਈਆਂ ਨੇ, ਤੇ ਇਹਨਾਂ ਤੇ ਪੈਸੇ ਖਰਚੇ ਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਫਤਿਹ ਖੇਡਦਾ ਤਾਂ ਹੈ ਨਹੀਂ।
ਮੈਂ ਹੁਣ ਖੇਡਦਾ ਹੈਗਾ, ਮੈਂ ਹੁਣ ਖੇਡਦਾ ਇਹਦੇ ਨਾਲ,
ਹਾਂਜੀ ਫਤਿਹ, ਇਟਸ ਨਾਟ ਖੇਲਦਾ, ਇਟਸ ਖੇਡਣਾ।
ਮੈਂ ਇਹਦੇ ਨਾਲ ਖੇਡਦਾ, ਮੈਂ ਇਹਦੇ ਨਾਲ ਖੇਡਦਾ, ਖੇਡਣਾ ਮੰਮਾ, ਮੈਂ ਇਹਦੇ ਨਾਲ ਖੇਡਣਾ, ਖੇਡਦਾ, ਮੈਂ ਇਹਦੇ ਨਾਲ ਖੇਡਦਾ।
ਹਿੰਦੀ ਪੰਜਾਬੀ ਮਿਕਸ ਕਰੀ ਪਈ ਹੈ। ਹੈਂ ਖੇਡਣਾ, ਹਾਂ ਮੈਂ ਇਹਦੇ ਨਾਲ ਖੇਡਦਾ ਜਾਂ ਕਹਿਣਾ ਮੈਂ ਇਹਦੇ ਨਾਲ ਖੇਡਦਾ, ਹਾਂ ਠੀਕ ਹੈ।
ਇਹ ਦੇਖੋ ਗਾਇਸ,
ਤੇ ਪਾ ਦੇ ਕੇ ਆ ਗਈ ਸਰਪ੍ਰਾਈਜ਼ ਵਾਲੀ ਵੀਡੀਓ। ਹਾਂ ਫਤਿਹ
ਹਾਂਜੀ
ਬੋਲੋ।
ਬੋਲੋ ਬੋਲੋ।
ਹੂੰ ਬੋਲ ਰਿਹਾ, ਮੈਂ ਪੁੱਛਣ ਆਇਆ ਵੀ ਬਣਾਉਣਾ ਕੀ ਹੈ, ਤੇ ਆਲੂ ਗੋਭੀ ਪਈ ਹੈ ਤੇ ਆਪਾਂ ਅੱਜ ਬਣਾਉਂਦੇ ਆ ਗੋਭੀ। ਅੱਜ ਮੈਂ ਸੋਚਣ ਹੀ ਡਈ ਹਾਂ ਸਕੂਲ 'ਚ ਵੀ ਗੋਭੀ ਖਾਣ ਨੂੰ ਜੀ ਕਰਨ ਡਿਆ ਕਿਉਂਕਿ ਮੀਂਹ ਪੈ ਰਿਹਾ ਨਾ ਹਲਕਾ ਹਲਕਾ ਜਿਹਾ।
ਮੇਰਾ ਦਿਲ ਦੱਸਾਂ ਕੀ ਕਰੇ ਖਾਣ ਨੂੰ?
ਹੂੰ
ਪੀਸ ਪੀਸ ਚੀਜ਼ ਮਟਰ ਪਨੀਰ।
ਤੁਹਾਡਾ ਜਿਹੜਾ ਤੇ ਕੰਮ ਕਰਨ ਦੇ। ਅੱਛਾ ਠੀਕ ਹੈ। ਦੇ ਮੈਂ ਕਿਹਾ ਪਤਾ ਨਹੀਂ ਕੀ ਕਰੀ ਜਾਂਦੇ, ਪੀਸ ਚੀਜ਼ ਪੀਸ ਚੀਜ਼। ਤੇ ਚਲੋ ਆ ਜਾਓ ਜੀ, ਆਪਾਂ ਸਬਜ਼ੀ ਕਰੀਏ ਇਕੱਠੀ। ਮੰਜਾ ਬਾਹਰ ਡਾਣਾ ਤੁਹਾਨੂੰ? ਹੂੰ ਚਲੋ ਤੇ ਆ ਜਾਓ, ਸਬਜ਼ੀ ਇਕੱਠੀ ਕਰੀਏ ਵੀ ਜਾਣ ਕਿਤੇ ਪਤਾ ਨਹੀਂ ਕਿੱਥੋਂ ਇਕੱਠੀ ਕਰਨ ਜਾਣੀ ਹੈ ਹਨਾ।
ਹਮ
ਹੂੰ
ਚਲੋ ਜਿਹੜੇ ਗਾਇਸ ਮੇਰੇ
ਆਹ ਦੇਖੋ ਇਹ ਕੰਮ ਕੌਣ ਕਰਦਾ ਇਹ, ਮੈਨੂੰ ਇਹੋ ਜਿਹੇ ਕੰਮ ਬਿਲਕੁਲ ਪਸੰਦ ਨਹੀਂ।
ਅਮਨ ਮਾ ਅਮਨ ਮਾ
ਹੋਰ ਬਣਾ ਕੇ ਰੱਖੇ ਨੇ ਤੇ ਉਹਨੂੰ ਉੱਥੇ ਹੀ ਨਾਲ ਦੀ ਨਾਲ ਉਹਨੂੰ ਕਰੋ ਬੰਦ, ਤੇ ਉਹਨੂੰ ਬੰਦ ਕਰਕੇ।
ਫਿਰ ਜਦ ਜਦ ਖਾਣੇ ਹੁੰਦੇ ਨਾ ਉਹ ਤਾਂ ਕਹਿੰਦੇ ਨੇ ਬ੍ਰੈਡ ਨਹੀਂ ਬਚੇ, ਬ੍ਰੈਡ ਨਹੀਂ ਬਚੇ।
ਹੂੰ ਹਾਂ ਬ੍ਰੈਡ ਫਿਰ ਕੋਈ ਖਾਂਦਾ ਤਾਂ ਵੈਸੇ ਹੈ ਨਹੀਂ, ਮੈਂ ਤਾਂ ਜਮਾਂ ਨਹੀਂ ਖਾਂਦੀ ਹੈਗੀ ਵਾਈਟ ਬ੍ਰੈਡ, ਤਾਂ ਮੈਂ ਬਿਲਕੁਲ ਨਹੀਂ ਖਾਂਦੀ ਹੈਗੀ।
ਬਰਾਊਨ ਬ੍ਰੈਡ ਜਿੰਨੇ ਮਰਜ਼ੀ ਖਾ ਲਓ। ਅਮਾ ਤਾਂ ਆਟਾ ਪਿਆ ਰੈਡ ਵਾਈਟ ਆਟਾ।
ਬਰਾਊਨ ਚ ਵੀ ਹੋਣੀ ਕਿਹੜਾ ਆਹ ਵਾਲਾ ਕੋਦਰਾ ਫਲੋਰ, ਇਹ ਆਪਾਂ ਸੋਨੂੰ ਮੰਮਾ ਨੂੰ ਪੁੱਛ ਕੇ ਆਉਂਦੇ ਆ ਵੀ ਇਹ ਕਾਹਦਾ ਹੈ, ਮੈਨੂੰ ਤੇ ਪਤਾ ਨਹੀਂ, ਮੈਂ ਤਾਂ ਪਹਿਲੀ ਮਿਲਟਸ ਮੈਜਿਕ।
ਹਾਂ,
ਤੇ ਆਪਾਂ ਦੀਦੀ ਨੂੰ ਪੁੱਛਦੇ ਆ ਵੀ ਇਹ ਕਿਹੜਾ ਆਟਾ, ਫਿਰ ਮੈਂ ਵੀ ਮੰਗਾਉਣਾ ਹੈ। ਦੀਦੀ ਨੂੰ ਹੀ ਕਹਿ ਕੇ ਮੰਗਾਉਂਗੀ। ਸੋਨੂੰ ਆਹ ਕਿਹੜਾ ਆਟਾ ਪਿਆ ਹੈ?
ਇਹ ਮੇਰਾ ਆਟਾ ਇੱਧਰ ਰੱਖ ਦੇ।
ਨਹੀਂ ਇਹ ਕਾਹਦਾ ਆਟਾ ਹੈ?
ਕੋਦਰੇ ਦਾ ਆਟਾ ਇਹ।
ਕੋਦਰਾ ਕੀ ਹੁੰਦਾ?
ਉਹ ਮੈਨੂੰ ਧੁੰਦਰਾ ਡਾਕਟਰ ਨੇ ਦੱਸਿਆ।
ਹੈਗਾ ਬਣਿਆ ਤੇ ਸਾਰੇ ਮਿਲਟਸ ਦਾ ਹੋਇਆ ਇਹ, ਗਲੂਟਨ ਫ੍ਰੀ। ਮੈਂ ਆਪ ਜਿਹੜਾ ਮਿਕਸਡ ਆਟਾ ਨਹੀਂ ਹੁੰਦਾ ਸਾਰਾ ਬਣਿਆ, ਉਹ ਮੈਂ ਮੰਗਾਉਣਾ ਹੈ ਕਣਕ ਵਾਲੀ ਰੋਟੀ। ਫਿਰ ਜਦੋਂ ਕੋਈ ਹੁੰਦਾ ਨਹੀਂ ਕਣਕ ਵਾਲੀ ਰੋਟੀ ਖਾ ਲਈ ਦੀ ਆ। ਤੇ ਮੈਂ ਦੇਖਦੀ ਆ।
ਕੋਡਰ ਫਲੋਰ।
ਦੀਦੀ ਤੈਨੂੰ ਕਾਹਤੋਂ ਗਿਆ ਵਾਲਾ ਆਟਾ ਖਾਣ ਨੂੰ?
ਉਹ ਵੀ
ਅੱਛਾ ਅੱਛਾ, ਚੱਲ ਫਤੋ ਆ ਜਾ। ਫਤਿਹ
ਗੋਭੀ ਤਾਂ ਹੈ ਨਹੀਂ, ਗੋਭੀ ਤਾਂ ਹੈ ਨਹੀਂ।
ਹੈਂ ਨਹੀਂ ਹੈਗੀ ਹੈ ਪੁੱਤਰ, ਅੱਜ ਗੋਭੀ ਹੀ ਤੋਂ ਲੈ ਕਰ ਆਏ हैं हम।
ਕਿੱਥੇ ਆ? ਕਿੱਦਣ
ਅੱਜ ਲਿਆਂਦੀ ਪੁੱਤ ਮੰਮਾ ਨੇ।
ਸੁਣਾਉਂਗੇ ਅਸੀਂ?
ਹੂੰ ਤਿੰਨੇ ਫੁੱਲ ਹੀ ਬਣ ਜਾਣੇ ਸੁੱਖ ਨਾਲ ਆਪਾਂ ਤਾਂ।
ਤੁਸੀਂ ਕਹਿ ਰਹੇ ਹੋ ਮੈਂ ਆਟਾ ਮੰਗਾਉਂਗੀ, ਇਹਦੇ ਵਿੱਚ ਵੀ ਆਟਾ ਪਿਆ।
ਨਹੀਂ ਪੁੱਤ ਮੈਂ ਮੰਗਾਨੀ ਇਹ ਵਾਲਾ ਆਟਾ ਨਹੀਂ ਖੰਡ, ਮੈਂ ਆਪਦੀ ਦੂਜੀ ਰੋਟੀ ਵਾਲਾ ਆਟਾ ਮੰਗਾਨੀ ਹੈ ਕਿਉਂਕਿ ਦੇਖੋ ਗਾਇਸ ਮੈਂ ਹਨਾ ਜਿੰਨੀ ਕੁ ਵੀ ਮਿਹਨਤ ਕੀਤੀ ਹੈ ਤੇ ਇੰਨਾ ਕੁ ਫਰਕ ਪਿਆ, ਸੋ ਮੈਂ ਨਹੀਂ ਚਾਹੁੰਦੀ। ਮੈਨੂੰ ਹੁਣ ਐ ਵੀ ਮਤਲਬ ਜਿੰਨੀ ਨੂੰ ਸਾਡੀਆਂ ਤੀਆਂ ਨੇ ਸਤਾਈ ਨੂੰ ਵੀ ਉਨੀ ਕੁ ਦੇਰ ਤੱਕ ਮੈਂ ਹੋਰ ਮੇਨਟੇਨ ਕਰ ਲਵਾਂ ਤੇ ਚੰਗੀ ਗੱਲ ਹੈ ਤੇ ਬਹੁਤ ਜ਼ਿਆਦਾ ਵਧੀਆ ਹੋਊਗਾ। ਬਸ ਕਈ ਵਾਰੀ ਐਂ ਹੁੰਦਾ ਕਿ ਜਿਹੜੀਆਂ ਚੀਜ਼ਾਂ ਦੀ ਆਪਾਂ ਨੀਡ ਹੁੰਦੀ ਹੈ, ਜਦੋਂ ਉਹ ਸਮਾਨ ਖਤਮ ਹੁੰਦਾ ਤੇ ਫਿਰ ਉਸ ਟਾਈਮ ਤੇ ਜੋ ਹੁੰਦਾ ਮਾਰਕੀਟ 'ਚ ਉਹ ਸਾਨੂੰ ਖਾਣਾ ਪੈਂਦਾ ਆ।
ਤੇ ਅੱਜ ਜਿੱਦਾਂ ਕਿ ਤੋਰੀਆਂ ਦੀ ਸਬਜ਼ੀ ਬਣੀ ਸੀ ਤੇ ਮੈਨੂੰ ਨਾ ਉਹ ਪਸੰਦ ਨਹੀਂ ਹੈਗੀ ਤੋਰੀਆਂ ਦੀ ਸਬਜ਼ੀ, ਤੇ ਮੈਂ ਨਾ ਸਵੇਰੇ ਐਵੇਂ ਹਲਕਾ ਜਿਹਾ ਦੇਸੀ ਘੀ ਲਾ ਕੇ ਤੇ ਇੱਕ ਮਤਲਬ ਇੱਕ ਹੀ ਰੋਟੀ ਖਾ ਰੋਟੀ ਮੈਂ ਇੱਕ ਹੀ ਖਾਂਦੀ ਆ ਲੰਚ 'ਚ ਵੀ ਤੇ ਡਿਨਰ 'ਚ ਵੀ। ਕਈ ਵਾਰੀ ਡਿਨਰ 'ਚ ਮੈਂ ਅੱਧੀ ਰੋਟੀ ਖਾਂਦੀ ਤੇ ਸਬਜ਼ੀ ਖਾਂਦੀ ਹਾਂ ਨਾਲ, ਮਤਲਬ ਸਬਜ਼ੀ ਵੱਧ ਲੈ ਲੈਂਦੀ ਹਾਂ, ਐ ਨਹੀਂ ਹੈਗਾ ਕਿ ਭੁੱਖੀ ਰਹਿੰਦੀ ਹਾਂ, ਸਬਜ਼ੀ ਵੱਧ ਲੈ ਲੈਂਦੀ ਹਾਂ। ਤੇ ਫਿਰ ਮੈਂ ਥੋੜਾ ਦੇਸੀ ਘੀ ਲਾ ਕੇ ਤੇ ਨਾਲ ਮੈਂ ਅਚਾਰ ਲੈ ਲਿਆ ਸੀਗਾ। ਫਤਿਹ ਹੁਣਾਂ ਦੀ ਰੋਟੀ ਤਾਂ ਬਾਅਦ ਵਿੱਚ ਉਹ ਦੇ ਗਏ ਸੀਗੇ ਤਿੰਨਾਂ ਜਣਿਆਂ ਦੀ, ਪਰ ਮੈਂ ਉਹਨੇ ਟਾਈਮ ਤੱਕ ਖਾ ਲਈ ਸੀਗੀ ਤੇ ਫਿਰ ਮੈਂ ਉਹ ਖਾਧੀ। ਹੁਣ ਮੈਂ ਸੋਚ ਰਹੀ ਹਾਂ ਅੱਜ ਵੀ ਮੈਂ ਵੀ ਆਪਦਾ ਆਟਾ ਮੰਗਾਵਾਂ, ਉਹਦਾ ਚਾਹੇ ਆਪਾਂ ਪੂੜਾ ਬਣਾ ਲਈਏ, ਚਾਹੇ ਆਪਾਂ ਉਹਦੀ ਰੋਟੀ ਬਣਾ ਲਈਏ, ਹਨਾ, ਕੁਛ ਮਰਜ਼ੀ ਬਣਾ ਲਈਏ। ਤੇ ਹੁਣ ਟਾਈਮ ਹੋ ਗਿਆ ਜੀ ਪੌਣੇ ਚਾਰ ਹੋ ਗਏ ਪੂਰੇ। ਆਪਾਂ ਚੱਲਦੇ ਹਾਂ ਬਾਹਰੇ ਮੰਜਾ ਡਾਹ ਕੇ ਤੇ ਉੱਥੇ ਆਪਾਂ ਜਾ ਕੇ ਤੇ ਸਬਜ਼ੀ ਕੱਟਦੇ ਹਾਂ। ਫਤਿਹ ਦੂਜੀ ਕਰ ਨਹੀਂ ਵੇਖੀ ਕਿਤੇ।
ਆ ਤਾਂ ਪਈ ਆ, ਆ ਤਾਂ ਪਈ ਆ।
ਹੂੰ ਓ ਵਾਓ, ਫਤਿਹ ਕੀ ਨਜ਼ਰ ਪੜ ਗਈ ਹੈ। ਫਤਿਹ ਬਾਹਰ ਹੀ ਹੋਰ ਤਾਂ ਕੋਈ ਮੰਜਾ ਹੋਣਾ ਨਹੀਂ। ਮੈਂ ਡਾਵਾਂ ਮੰਜਾ ਜਾ ਕੇ, ਤੁਸੀਂ ਨਾ ਉਦੋਂ ਬਾਅਦ ਜਦੋਂ ਮੈਂ ਤੁਹਾਨੂੰ ਦੱਸੂਗੀ ਨਾ, ਤੁਸੀਂ ਆਹ ਸਬਜ਼ੀਆਂ ਸੁਬਜ਼ੀਆਂ ਚੱਕ ਲਿਆਇਓ, ਠੀਕ ਹੈ? ਤੇ ਨਾਲੇ ਮੇਰੀ ਗੱਲ ਸੁਣੋ, ਆਪਦੇ ਕੱਪੜੇ ਵੀ ਪਾ ਲਓ ਹੁਣ, ਚੰਗਾ? ਫਤਿਹ ਆ ਜਾ, ਇੱਥੇ ਡਾ ਲੈਂਦੇ। ਇੱਥੋਂ ਅਸੀਂ ਸਾਰਾ ਕੱਲ ਵਿਹਲਾ ਕੀਤਾ, ਜਿੰਨਾ ਫਾਲਤੂ ਸਮਾਨ ਸੀਗਾ ਉਹ ਚੱਕਿਆ। ਫਤਿਹ ਹੁਣ ਮੈਨੂੰ ਬਾਕੀ ਸਮਾਨ ਤੁਸੀਂ ਲਿਆ ਕੇ ਦਿਓਗੇ ਸਾਰਾ।
ਠੀਕ ਹੈ, ਫੜੋ।
I am sitting here. ਸਕੂਲ ਤੋਂ ਆਉਂਦੇ ਹੀ ਕੰਮ ਸ਼ੁਰੂ ਕਰਤਾ ਤੇ ਫਤਿਹ ਸਿੰਘ ਸੌਣ ਚੱਲੇ ਸੀ ਤੇ ਫਤਿਹ ਨੇ ਮੈਂ ਕਿਹਾ ਪਹਿਲਾਂ ਮੇਰੀ ਤੁਸੀਂ ਹੈਲਪ ਕਰਾਓ। ਹੁਣ ਤੁਸੀਂ ਮੈਨੂੰ ਗੱਲ ਸੁਣੋ, ਇੱਕ ਉਹ ਲਓ, ਫਤਿਹ ਬਹੁਤ ਹੈਲਪ ਕਰਦਾ, ਇੱਕ ਥਾਲੀ ਲਓ। ਇੱਧਰ ਮੇਰੀ ਗੱਲ ਤੇ ਸੁਣ ਜੋ,
ਇੱਕ ਥਾਲੀ ਤੇ ਇੱਕ ਧੋਣ ਵਾਲੀ ਕੋਈ ਚੀਜ਼।
ਇੱਧਰ ਹੈਂ, ਇੱਕ ਥਾਲੀ, ਉਹਦੇ ਵਿੱਚ ਥ੍ਰੀ ਅਨੀਅਨ, ਠੀਕ ਹੈ, ਤੇ ਉਹਦੇ ਵਿੱਚ ਸਿਕਸ ਟੂ, ਹਾਂ ਉਹਦੇ ਵਿੱਚ ਸੈਵਨ ਟੂ ਏਟ ਪੋਟੈਟੋ ਪੋਟੈਟੋ।
ਥਾਲੀ ਥ੍ਰੀ ਥ੍ਰੀ ਓਰੀਅਨ ਦੇਖ।
ਅੱਜ ਸਾਡੀ ਪ੍ਰੀਤੋ ਮੰਮਾ ਬਹੁਤ ਖੁਸ਼ ਆ ਕਿਉਂਕਿ ਪ੍ਰੀਤੋ ਮੰਮਾ ਅੱਜ ਸਰਵਾਈਕਲ ਦਾ ਇਲਾਜ ਕਰਾ ਕੇ ਆਈ ਹੈ।
ਚੱਕਰ ਜ਼ਿਆਦਾ ਨੇ।
ਬਾਕੀ ਫਰਕ ਪਿਆ ਕਿ ਨਹੀਂ ਬਾਅਦ ਚ ਪਤਾ ਲੱਗੂਗਾ। ਹਾਂਜੀ
ਅਜੇ ਮੈਂ ਕਿਹਾ ਚੱਕਰ ਆਉਂਦੇ ਆਉਂਦੇ ਆ।
ਕੋਈ ਗੱਲ ਨਹੀਂ, ਇਹ ਤਾਂ ਹੁਣ ਇੱਕਦਮ ਨਹੀਂ ਨਾ ਮੰਮੀ ਹੋਊਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਥੋੜਾ ਆਪਣੇ ਮਨ 'ਚ ਵੀ ਸੋਚੀਦਾ ਹੁੰਦਾ ਕਿ ਹਾਂ ਫਰਕ ਪੈ ਜਾਊਗਾ। ਜੇ ਆਪਾਂ ਐ ਸੋਚਾਂਗੇ ਵੀ ਨਹੀਂ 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 ਪੈਣਾ, ਫੇਰ ਨਹੀਂ ਫਰਕ ਪੈਂਦਾ ਹੁੰਦਾ। ਠੰਡੀ ਠੰਡੀ ਹਵਾ ਚੱਲ ਰਹੀ ਹੈ।
ਗੋਭੀ ਬਣਾਓ ਇਦਾਂ ਵੀ ਆਹ ਡੰਡਲ ਜਿਹੜੇ ਨੇ ਨਾ ਅਲੱਗ ਲਾਹ ਕੇ ਇਹਨਾਂ ਨੂੰ ਪੂਰਾ ਵੱਖਰਾ ਚੀਰੋ।
ਹੂੰ ਹੂੰ
ਇਹ ਤਾਜ਼ੇ ਹੀ ਨੇ ਸਾਰੇ।
ਦੇਖੋ ਅੱਜ ਪ੍ਰੀਤੋ ਮੈਡਮ ਸਮਝਾਉਣ ਦੇ ਮੂਡ 'ਚ ਆ ਸਾਨੂੰ, ਦੇਖੋ।
ਇਹ ਤਾਜ਼ੇ ਨੇ ਤੇ ਗੋਭੀ ਦਾ ਫੁੱਲ ਜਿਹੜਾ ਹੈ ਇਹ ਵੱਖਰਾ ਚੀਰੋ।
ਹੂੰ ਅੱਛਾ ਜੀ, ਠੀਕ ਹੈ ਜੀ। ਇਦਾਂ ਹੀ ਟੰਡਲ ਲਾ ਕੇ ਚੀਰਾਂਗੇ।
ਸੋਨੂ ਨਹੀਂ ਆਈ ਬਾਹਰ? ਲਓ ਜੀ, ਅੱਜ ਮੌਸਮ ਸੋਹਣਾ, ਬਾਹਰ ਹਵਾ ਚੱਲਦੀ ਹੈ ਸੋਹਣੀ ਠੰਡੀ ਠੰਡੀ, ਨਹੀਂ ਤੇ ਇਸ ਟਾਈਮ ਤੇ ਬੈਠਾ ਨਹੀਂ ਜਾਂਦਾ ਹੁੰਦਾ ਉਰੇ।
ਪਤਾ ਨਹੀਂ, ਚੱਕਰ ਹੀ ਆ ਗਿਆ ਉੱਠ ਕੇ। ਹਵਾ ਚੱਲਦੀ ਹੈ ਨਾ।
ਤੇ ਵਧੀਆ ਸਗੋਂ ਠੰਡੀ ਹਵਾ ਚੱਲਦੀ ਹੈ।
ਰਾਤ ਵੀ ਮੀਂਹ ਪੈਂਦਾ ਰਿਹਾ, ਤੁਹਾਨੂੰ ਤਾਂ ਪਤਾ ਨਹੀਂ।
ਹਾਂ, ਮੀਂਹ ਪੈਂਦਾ ਰਿਹਾ ਰਾਤੀ। ਮੈਂ ਜਦੋਂ ਉੱਠੀ ਆ ਨਾ ਸਵੇਰੇ, ਮੈਂ ਤੇ ਉਦੋਂ ਹੀ ਵੇਖਿਆ ਸੀ।
ਮੈਂ ਆਖਾਂ ਇੱਧਰ ਟੂਟੀ ਛੱਡੀ ਰਹਿ ਗਈ ਹੈ, ਵੇਖਿਆ ਜਿੱਧਰ ਉੱਧਰ ਜਾਈਦਾ ਤੇ ਫੇਰ ਵੇਖਿਆ ਤੇ ਉਹ ਬਾਰਿਸ਼ ਉੱਤੋਂ ਰੋਸ਼ਨਦਾਨ ਆਵੇ ਪਈ।
ਕਿੱਧਰ? ਨਹੀਂ ਨਹੀਂ, ਮੀਂਹ ਪੈਂਦਾ ਹੈ। ਨਹੀਂ ਨਹੀਂ, ਮੀਂਹ ਪੈਂਦਾ ਹੈ। ਚੱਲ ਬਹਿ ਜਾਓ ਤੁਸੀਂ, ਮੈਂ ਕੱਟਦੀ ਹਾਂ ਸਬਜ਼ੀ ਆਪੇ।
ਮੈਂ ਕਹਾ ਇੰਨੀ ਛੇਤੀ
ਕੋਈ ਨਹੀਂ, ਇੰਨੇ ਕੁ ਤਾਂ ਮੰਮੀ ਆਉਂਦੇ ਹੀ ਨੇ।
ਕਰੋ ਪੁੱਤ।
ਹੋਰ
ਮੈਂ ਤਾਂ ਸੋਹਣਾ ਹੈ।
ਇਹ ਡਿਊਟੀ ਮੰਮੀ ਸਾਂਭਣ ਦੇ ਨੇ, ਕਹਿੰਦੇ ਮੈਂ ਕੱਟਦੀ। ਮੰਮੀ ਸੁੰਡੀਆਂ ਸੰਡੀਆਂ ਵੇਖ ਕੇ ਕੱਟੇ, ਤਾਂ ਨਿਗਾਹ ਘੱਟ ਹੈ, ਕਿਤੇ ਵਿੱਚ ਨਾਨ ਵੈਜ ਚਲੀ ਜਾਏ।
ਮੈਂ ਤੇ ਆਨੀ ਆ, ਮੈਂ ਠੀਕ ਹੋਵਾਂ, ਮੈਂ ਕੰਮ ਕਰਦੀ ਥੱਕਾਂ ਵਾਂ।
ਅੱਛਾ, ਚੁੰਨੀ ਲਾ ਲਓ ਸਿਰ ਤੇ, ਸੋਹਣੀ ਲੱਗਦੀ ਹੈ।
ਪਤਾ ਮੈਨੂੰ
ਮੈਂ ਕਿਹਾ ਚੁੰਨੀ ਲਾ ਲਓ ਸਿਰ ਤੇ, ਸੋਹਣੀ ਲੱਗਦੀ ਹੈ।
ਲੈਣੀ ਆ ਚੁੰਨੀ, ਮੈਂ ਚਿੱਟੀ ਲਿਆਉਣੀ ਸੀ ਮੈਂ ਰੰਗਦਾਰ ਚੱਲ।
ਨਹੀਂ ਨਹੀਂ, ਆ ਸੋਹਣੀ ਲੱਗਦੀ ਸੂਟ ਨਾਲ ਦੀ ਕੋਈ। ਫਟਾਫਟ ਕੱਟ ਕੇ ਤੇ ਤੜਕਾ ਲਾ ਦੇ।
ਇਹਨੂੰ ਗੋਭੀ ਨੂੰ ਸਾਫ਼ ਭਾਂਡੇ।
ਚਲੋ ਫਤਿਹ, ਤੁਸੀਂ ਦੀਦੀ ਦੇ ਨਾਲ ਹੀ ਪੈ ਜਾਓ ਜਾ ਕੇ।
ਨਹੀਂ, ਮੈਂ ਬਹਿਣਾ ਬਾਹਰ, ਮੈਂ ਬੋਵਾਂ ਨਾ।
ਚਲ ਇੱਧਰਲੇ ਪਾਸੇ ਆ ਜਾਓ ਫਿਰ, ਇੱਧਰ ਇੱਧਰਲੇ ਇੱਧਰਲੇ ਪਾਸੇ ਆ ਜਾਓ ਫਿਰ, ਇੱਧਰਲੇ ਪਾਸੇ ਆ ਜਾਓ।
ਮੈਂ ਆ ਦੇ ਦੋ।
ਅੱਗੇ ਕਰ ਨੰਗਿਆ ਪੁੰਗਿਆ ਜਾਂ ਫਿਰ ਤੂੰ ਵੀਡੀਓ 'ਚ ਨੰਗਾ ਪੁੰਗਾ ਹੀ ਆਨਾ। ਤੁਹਾਨੂੰ ਮੈਂ ਕਿਹਾ ਸੀ ਕੱਪੜੇ ਲੈ ਆਇਓ ਆਪਣੇ ਨਾਲ।
ਤੇ ਕੋਈ ਤਸਲਾ ਲਿਆ, ਕੋਈ ਚੀਜ਼ ਸਾਫ਼ ਥਾਂ ਗੋਭੀ ਤਰ੍ਹਾਂ।
ਭੁੱਲ ਗਿਆ,
ਹੈਂ, ਭੁੱਲ ਗਿਆ?
ਭੁੱਲ ਗਿਆ।
ਤੇਰੇ ਲਈ ਇੱਕ ਸੁਜੈਸ਼ਨ ਆਇਆ ਵੀਡੀਓ ਦੇ ਵਿੱਚ, ਉਹ ਕਹਿੰਦੇ ਦੀਦੀ ਸਿਰ ਨੂੰ ਢੱਕ ਲਿਆ ਕਰੋ ਜਦੋਂ ਤੁਸੀਂ ਮਾਲਾ ਫੇਰਦੇ ਹੁੰਦੇ ਹੋ। ਤੁਸੀਂ ਪਤਾ ਨਹੀਂ ਕੱਲ ਫੇਰਦੇ ਹੋਗੇ ਵੀਡੀਓ ਦੇ ਵਿੱਚ ਕਿਤੇ, ਹਨਾ? ਮੈਂ ਤਾਂ ਧਿਆਨ ਨਹੀਂ ਦਿੱਤਾ ਹੈਗਾ। ਨਹੀਂ ਪੁੱਤ, ਇਹ ਨਹੀਂ, ਕੁੰਡਿਆਂ ਵਾਲਾ ਪਤੀਲਾ ਖੰਡ।
ਉਹਦੇ ਉੱਤੇ ਕੁੰਡੇ ਲੱਗੇ ਹੁੰਦੇ।
ਇਹਦੇ ਚ ਪੈਣੀ ਹੈ।
ਹਾਂ, ਉਹੀ ਸੋਨੂ ਨੇ ਗੱਲ ਮੰਨ ਲਈ ਆ, ਸਿਰ ਢੱਕ ਲਿਆ ਸੋਨੂ ਨੇ।
ਨਾ ਮੈਂ ਬਾਲ ਅੱਖਾਂ 'ਚ ਪਈ ਜਾਂਦੇ ਆ।
ਹੈਂ, ਆਹ ਹਵਾ ਬੜੀ ਚੱਲਣ ਦੀ ਨਾ, ਹਵਾ ਕਰਕੇ ਇੱਥੇ ਬੈਠਾ ਜਾ ਰਿਹਾ, ਨਹੀਂ ਤੇ ਇਸ ਟਾਈਮ ਸੇਕ ਹੁੰਦਾ ਬੜਾ। ਇਸ ਟਾਈਮ ਤਾਂ ਹੀ ਨਹੀਂ ਜੀ ਕਰਦਾ ਹੈਗਾ ਬਹਿਣ ਨੂੰ। ਫਾਈਨਲ ਕਰਤਾ ਅੱਜ ਮੈਂ ਤੀਆਂ ਦਾ, ਸਤਾਈ ਤਰੀਕ,
ਭਾਈ ਕੋਈ ਨਹੀਂ, ਸ਼ਨੀਵਾਰ ਹੈ, ਸ਼ਨੀਵਾਰ ਹੈ।
ਸਤਾਈ ਜੁਲਾਈ। ਸਤਾਈ ਨਹੀਂ ਆ, ਸਤਾਈ ਨੂੰ ਐਤਵਾਰ ਏ। ਡਰਾਤਾ ਹੀ ਮੈਨੂੰ।
ਤੀਆਂ ਅੱਜ ਮੈਂ ਤੈਨੂੰ
ਨਹੀਂ ਨਹੀਂ, ਪਤਾ ਹੈ ਕਿ ਦੇਖੋ ਇਹ ਤਾਂ ਦਿਲ ਦੀ ਖੁਸ਼ੀ ਹੈ, ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ, ਇਹਦੇ 'ਚ ਕੋਈ ਗਲਤ ਗੱਲ ਨਹੀਂ ਹੈਗੀ, ਆਪਣੇ ਮਨ ਦਾ ਚਾਅ ਏ, ਠੀਕ ਹੈ, ਤੇ ਬੰਦਾ ਆਪਣੇ ਮਨ ਦਾ ਚਾਅ ਪੂਰਾ ਕਰ ਲੈਂਦਾ।
ਇਹ ਕਹਿੰਦੀ
ਤੁਹਾਨੂੰ ਤੇ ਪਤਾ ਹੀ ਹੈ ਅੱਜ ਕੱਲ ਦੁਨੀਆ ਤੇ ਬਹੁਤ ਟੈਨਸ਼ਨਾਂ ਨੇ,
ਇਹ ਸ਼ੁਰੂ ਤੋਂ ਬੱਚੇ ਨੂੰ ਸਾਡੇ ਤਿਉਹਾਰ।
ਜਿੱਦਾਂ ਕਿ ਮੈਂ ਮੈਂ ਆਪਣਾ ਮਨ ਮੈਂ ਆਪਣਾ ਮਨ ਪੂਰਾ ਕਰਨ ਚਾਹੁੰਦਾ ਸੀ, ਮੈਂ ਦਵਾਈ ਨਹੀਂ ਡਟ ਪਾਇਆ।
ਤੇ ਜੇ ਥੋੜੀ ਦੇਰ ਬੰਦਾ ਕੋਈ ਅੱਛਾ ਦੋ ਮਨ ਦਾ ਚਾਅ ਪੂਰਾ ਕਰ ਲਿਆ ਥੋੜੀ ਕਿ ਜਾ ਕੇ ਤੀਹ ਪੈਂਤੀ ਹਜ਼ਾਰ ਦਾ ਖਿਡੌਣਾ ਲੈ ਕੇ ਆਓ। ਕਿਹੜੀ ਕਿਤਾਬ 'ਚ ਲਿਖਿਆ ਇਹ?
ਕੀ ਲਿਆਉਣਾ?
ਡਰਟ ਬਾਈਕ।
ਮੂੰਹ ਦੇਖਿਆ?
ਹੋਰ ਡਰਟ ਬਾਈਕ ਲਿਆਓ। ਗੱਲ ਗੱਲ
ਆਉਂਦਾ ਨਹੀਂ।
ਗੱਲ ਸ਼ੁਰੂ ਤੋਂ ਹੀ ਇਹ ਲਿਆਉਂਦਾ ਰਿਹਾ।
ਦੇ ਕਿੱਥੇ ਜਾ ਕੇ ਲਾਈ ਨੇ। ਨਹੀਂ ਨਹੀਂ ਫਤਿਹ, ਇੰਨੇ ਕੁ ਤਾਂ ਡਰਟ ਬਾਈਕ ਨਹੀਂ, ਤੀਹ ਪੈਂਤੀ ਹਜ਼ਾਰ ਦੀ ਡਰਟ ਬਾਈਕ ਉਹ ਹੈ, ਮਜ਼ਾਕ ਹੈ। ਸਾਈਕਲ ਸੁਕਲ ਹੁੰਦਾ ਬੱਚਿਆਂ ਵਾਸਤੇ, ਉਹ ਤੁਹਾਨੂੰ ਮਿਲਿਆ ਸਾਰਾ ਕੁਝ, ਠੀਕ ਹੈ। ਡਰਟ ਬਾਈਕ ਤਾਂ ਗਲਤ ਗੱਲ ਹੈ।
ਅੱਜ ਇੱਕੋ ਵਾਰੀ ਖਾ ਲੈਣਾ ਸਾਰਾ ਕੁਝ, ਵਿੱਚ ਹੀ ਆਲੂ ਗੋਭੀ, ਵਿੱਚ ਹੀ ਪਕੌੜੇ।
ਮੈਂ ਤੇਰੇ ਪਰਨੀਤ ਨੂੰ ਵਾਅਦਾ ਕਰਦਾ, ਪਰਨੀਤ ਨੂੰ ਵਾਅਦਾ ਕਰਦਾ ਤੇਰੇ।
ਹਾਂਜੀ, ਬਾਏ ਬਾਏ ਨੀਤ, ਬਾਏ ਬਾਏ।
ਕਰਦਾ ਤੇਰੀ ਚੁਕਾ
ਨੀਤ ਮੇਰੇ ਨਾਲ ਗੁੱਸੇ ਆ। ਉਹਨੂੰ ਸੋਨੂੰ ਮੰਗਣ ਦੀ ਨੀ ਸੋਨੂੰ, ਜਿਹੜੀ ਕਰਦ ਫੜੀ ਉਹ ਨਹੀਂ ਕੱਟਦੀ।
ਦੇਤੀ ਏ ਮੈਂ ਚਾਕੂ ਕੱਟਦੀ ਐ, ਤੇਰੇ ਹੱਥੋਂ ਨਹੀਂ ਕੱਟਦੀ।
ਲੈ ਧੱਕਾ ਹੀ।
ਨਹੀਂ ਬੇਟਾ, ਸਗੋਂ ਛੋਟਾ ਤਾਂ ਕੱਟ ਆ ਕੱਟ।
ਉਹ ਜਿਹੜੀ ਉਹਨੇ ਕਰਦ ਲਈ ਨਹੀਂ ਕੱਟਦੀ ਉਹ।
ਕੱਟਦੀ ਏ।
ਉਹ ਯਾਰ ਚਾਕੂ ਦੂਜਾ ਦੇ ਯਾਰ ਮੈਨੂੰ।
ਹਾਂ, ਤੈਨੂੰ ਮੈਂ ਕਹਿ ਰਹੀ ਆ ਵੀ ਨਹੀਂ ਕੱਟਦੀ ਉਹ, ਮੰਨਣ ਹੀ ਨਹੀਂ ਦਈ ਮੰਮੀ।
ਦੋ ਰਾਜੇ ਨੇ ਕਰਦਾ ਆਂਦੀਆਂ ਦੋ ਹੀ ਨਾ ਮੇਰੇ ਕੋਲ ਤੇ ਕੱਟਿਆ। ਜੋਤੀ ਆਂਦੀ ਆ ਕਿੰਨੀ ਸੋਹਣੀ ਆਂਟੀ ਚੱਲਦੀ ਏ, ਤੂੰ ਤੇ ਜਾਣ ਕੇ ਆਂਦੀ। ਮੈਂ ਕਿਹਾ ਮੈਨੂੰ ਮੇਰੇ ਹੱਥਾਂ 'ਚ ਕਿੱਥੇ।
ਲੈ ਮੰਮੀ ਚਾਕੂ ਦੇ ਮੈਨੂੰ ਪਹਿਲਾਂ, ਉਹਨਾਂ ਦੇ ਕਰ ਲਓ ਬਾਅਦ ਸਬਜ਼ੀ ਬਣਾਵਾਂ।
ਮੰਮੀ ਦੇ ਦੇ ਪਹਿਲਾਂ ਉਹਨਾਂ ਨੂੰ, ਫਿਰ ਸਬਜ਼ੀ ਤੇ ਆਪਾਂ ਬਣਾਣੀ ਠਹਿਰ ਕੇ। ਮੈਨੂੰ ਲਾਲ ਦੇ ਦੇ, ਮੈਂ ਉਹਦੇ ਨਾਲ ਹੌਲੀ ਹੌਲੀ ਕੱਟੀ ਜਾਨੀ। ਹੋਰ
ਇਹ ਤੈਨੂੰ ਇੱਥੇ ਥਾਂ ਲੱਭਦੀ ਆ ਕੇ ਮੇਰੇ ਕੋਲੇ ਖਲੋਣ ਨੂੰ, ਤੂੰ ਉੱਥੇ ਖਲੋਤਾ ਚੰਗਾ ਭਲਾ ਹੈ।
ਇਹਨੇ ਅਮਨ ਮੰਮਾ ਨਾਲ ਹੀ ਪੰਗੇ ਲੈਣੇ ਹੁੰਦੇ ਨੇ।
ਲਾਲ ਚਾਕੂ ਕਿੱਥੇ ਈ ਜਿਹੜਾ ਹੈ
ਆ ਵੀ ਤੇਰਾ ਹੁੱਕਿਆ।
ਉਧਰ ਲਸਣ ਫੜਾ
ਫਤਿਹ ਨੋ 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 ਨੋ,
ਦੇ ਦੇ। ਮੈਂ ਅੱਗੇ ਬੜੀ ਚਮਕੋ ਮਾਣਾ
ਫਤਿਹ ਨੋ। ਉਹ ਹੀ ਬਣ ਗਿਆ ਈ ਬੱਦਲ
ਦੇਖੋ ਜੀ, ਹੁਣ ਮੀਂਹ ਆਊਗਾ,
ਹੈਂ।
ਆ।
ਮੀਂਹ ਆਇਆ।
ਤੁਸੀਂ ਜਾਂਦੇ ਹੋ ਮੀਂਹ ਆਏ
ਹੋਰ ਮੀਂਹ ਆਊਗਾ ਤੇ
ਆਈ ਜਾਵੇ ਤਾਂ ਵਧੀਆ ਗੱਲ ਆ।
ਬਸ ਹੋਰ ਨਾ ਮੀਂਹ ਆਵੇ।
ਗੰਦ ਗੰਦ ਪਾ ਜਾਂਦਾ।
ਇੱਧਰ ਪਕੌੜਿਆਂ ਦੀ ਤਿਆਰੀ ਚੱਲਣ ਦੀ ਤੇ ਇੱਧਰ ਸਬਜ਼ੀ ਦੀ ਤਿਆਰੀ ਚੱਲਣ।
ਬੱਦਲ ਵੇਖ ਕਿੰਨੇ ਸੋਹਣੇ ਬਣੇ
ਹੁਣ ਪਕੌੜੇ ਖਾ ਕੇ ਕਿਹਨੂੰ ਭੁੱਖ ਨਹੀਂ ਲੱਗਣੀ।
ਦੇ ਦੇ ਬੇਟੇ, ਦੇ ਦੇ। ਬੜਾ ਬੀਬਾ ਕਰਿਆ।
ਕਹਿੰਦੀ ਮਾਲ ਜ਼ਿਆਦਾ ਪਾ ਲਓ, ਮਾਲ 'ਚ ਵੇਸਣ ਵੀ ਪਏਗਾ ਤਾਂ ਹੀ ਹੈ।
ਮੈਂ ਵੇਹਨੀ ਆ, ਨਹੀਂ ਸਰੂਗਾ ਮੰਗਵਾ ਲੈਂਦੇ ਆ, ਕਿੱਡੀ ਗੱਲ ਆ।
ਨਹੀਂ, ਉਦੋਂ ਤੂੰ ਜਿਹੜਾ ਡੱਬੇ 'ਚ ਕੱਢਿਆ ਨਾ, ਕਿਲੋ ਦਾ ਪੈਕਟ ਪਿਆ ਸੀ।
ਕਿਲੋ ਆ ਵਾਧੂ ਏ, ਪਿਆਜ਼ ਪੈ ਕੇ।
ਆਟਾ ਪਾ ਕੇ ਵਿੱਚ ਰੰਗ ਪਾ ਲਓ।
ਹੈਲੋ ਅਬਦੁਲ, ਚੱਕ ਲਿਆ ਕਿ ਨਹੀਂ? ਕਿਉਂ
ਕੀ ਸਰਪ੍ਰਾਈਜ਼ ਹੈ ਫਤਿਹ?
ਤੇਰਾ ਉਹੀ ਕੰਮ।
अरे ये तो
ਨਹੀਂ ਫਤਿਹ, ਫਿਰ ਇਹ ਤਾਂ ਪੁੱਤ ਗਲਤ ਗੱਲ ਹੈ। ਮੰਮਾ ਉਹ ਕੱਟ ਰਹੇ ਨੇ, ਸਬਜ਼ੀ ਕੱਟ ਰਹੇ ਨੇ ਪੁੱਤ। ਹੈਂ, ਕਹਿੰਦਾ ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ, ਸਰਪ੍ਰਾਈਜ਼ ਹੈ। ਇਹ ਕੋਈ ਸਰਪ੍ਰਾਈਜ਼ ਹੋਇਆ? ਇੱਥੇ ਮੈਨੂੰ ਫੜਾ।
इतनी सी चीनी, इतना सा इलायची का टुकड़ा सा के
ਹੂੰ, ਚੱਲ ਆ ਫੜਾਓ ਮੈਨੂੰ ਦੋ। ਫਤਿਹ, ਤੂੰ ਰੇਤੋ ਰੇਤ ਕਿਉਂ ਹੋਇਆ ਪਿਆ ਇੰਨਾ? ਤੂੰ ਕਿਉਂ ਆਊਟ ਆਫ ਕੰਟਰੋਲ ਹੋ ਜਾਂਦਾ ਹੈ? ਸੋਨ
ਇਹਦਾ ਕੰਮ ਹੀ ਇੱਥੇ ਬਹਿ ਜਾਈਏ ਤੇ ਏਦਾਂ ਹੀ ਬਸ ਕਰ।
ਸੋਨੂ ਨੇ ਚੁੰਨੀ ਲਾਣੀ ਨਹੀਂ ਸਿਰ ਤੋਂ ਜੇ ਕਹਿ ਹੀ ਦਿੱਤਾ।
ਸਾਨੂੰ ਵਾਲ ਅੱਖਾਂ 'ਚ ਪਈ ਜਾਂਦੇ ਨੇ, ਤੋੜ ਕੱਢਦਾ ਵਾ।
ਮੈਂ ਸਟਾਰਟ ਕਰਕੇ ਦੇਖੀ, ਚੱਲਦੀ ਹੈ।
ਇਹਦੇ ਵੀ ਛੋਟੇ ਛੋਟੇ ਨੇ ਮੇਰੇ ਵਾਂਗੂ ਇੱਥੇ ਏਦਾਂ ਪਈ।
ਆ ਇਹਦੇ ਵੀ ਅੱਗੋਂ ਮੱਥੇ ਤੇ ਜਿੱਦਾਂ ਮੰਮੀ ਦੇ ਵਾਲ ਨੇ ਨਾ, ਉਦਾਂ ਹੀ ਸੋਨੂ ਦੇ ਨੇ।
ਉਦਾਂ ਮੇਰੇ ਮੋਟਰਸਾਈਕਲ ਬਹੁਤ ਤਾਂ ਵੀ।
ਮੇਰੇ ਕੈਮਰੇ ਨੂੰ ਪਤਾ ਨਹੀਂ ਕੀ ਹੈ, ਬਲਰ ਮਾਰੀ ਜਾਂਦਾ ਵਿੱਚ।
ਗਗਨ, ਜਾ ਕੇ ਡੱਬੇ 'ਚ ਨਾ ਵੇਸਣ ਵੇਖ ਖੜੀ ਹੋ ਕੇ, ਮੈਂ ਦੁੱਧ ਲਿਆਵਾਂ ਭੱਜ ਕੇ।
ਜਾਂ ਭੱਜ ਕੇ ਫੜ ਕੇ ਲਿਆ।
ਉਹਨੂੰ ਛਾਣ ਲਈ ਪਰਾਤ ਦੇ ਵਿੱਚ ਆ ਸਾਰਾ ਸਮਾਨ ਕੱਚ ਘੋਲਣਾ ਜੇ।
ਬੰਦ ਨਹੀਂ।
ਕੋਈ ਨੀ, ਘੋਲਾਂਗੇ ਕਾਹੇ ਚ।
ਰਾਬੜਾ ਕਿਉਂ ਲਿਆਉਣਾ? ਬਾਲਟੀ ਪਈ ਬੈੱਡ 'ਚ।
ਅਮਨ ਕਹਿੰਦੀ ਦਾਬੜੇ ਚ ਘੋਲ ਲੋ। ਕਿੰਨੀ ਆਵਾਜ਼ ਆਉਂਦੀ। ਚਲੋ ਸਾਨੂੰ ਆਰਡਰ ਆ ਗਿਆ ਜੱਜ ਸਾਹਿਬ ਦਾ ਤੇ ਅਸੀਂ ਜਾ ਕੇ ਕਰੀਏ ਵੀ ਜਾ ਕੇ ਵੇਸਣ ਅੰਦਰ ਅੰਦਰੋਂ ਆਈਏ ਨਾਲੇ ਮਾਂ ਦੀ ਧੀ ਹੈ ਰਸੋਈ ਦੇ ਵਿੱਚ ਤੂੰ ਵੇਖ ਆਉਂਦੀ ਉੱਥੇ ਜਾ ਕੇ ਡੱਬੇ 'ਚ ਪਿਆ ਵੇਸਣ।
ਆਹ ਵੇਖ ਲੈ ਚੈਨੀ ਥੋੜਾ।
ਚਲੋ ਮੈਂ ਵੇਖ ਕੇ ਆਉਣੀ ਆ।
ਦੁੱਧ ਦੱਧ ਲੈ ਆਇਓ।
ਵਿਚਾਰੇ ਕੱਲ ਮੀਂਹ ਪੈਂਦਾ ਸੀ, ਕੱਲ ਸਾਡੇ ਮਿਸਤਰੀ ਪਕੌੜੇ ਮੰਗਦੇ, ਕੱਲ ਹੀ ਨਹੀਂ ਅਸੀਂ ਦਿੱਤੇ ਹੈਗੇ, ਕਿਉਂਕਿ ਕੱਲ ਸਾਡੇ ਗੁਆਂਢੀਆਂ ਨੇ ਪਕੌੜੇ ਬਣਾਏ ਸੀਗੇ ਆਪਣੇ ਮਿਸਤਰੀਆਂ ਲਈ, ਤੇ ਅੱਜ ਅਸੀਂ ਉਹਨਾਂ ਦੇ ਰੀਸ 'ਚ ਆਪਣੇ ਮਿਸਤਰੀਆਂ ਵਾਸਤੇ ਬਣਾਉਣ ਲੱਗੇ ਹਾਂ। ਵੈਸੇ ਤਾਂ ਠੀਕ ਹੈ, ਮੌਸਮ ਅੱਜ ਵੀ ਠੰਡਾ ਹੀ ਹੈ।
ਤੁਹਾਡੇ ਪਕੌੜੇ ਵੀ ਕੱਢਦਿਆਂ ਕੱਢਦਿਆਂ ਕੀ ਪਤਾ ਮੀਂਹ ਆ ਜੇ।
ਕੀ ਵੈਸੇ ਤਾਂ ਮੀਂਹ ਨਾ ਆਵੇ ਚੱਲ ਤੇ ਚੰਗੀ ਗੱਲ ਹੈ, ਪਰ ਕੰਮ ਰੁਕ ਜਾਂਦਾ ਸਾਡਾ ਮੀਂਹ ਆਏ ਤੇ ਫਿਰ ਬਹੁਤ ਔਖਾ ਹੋ ਜਾਂਦਾ, ਮਿਸਤਰੀ ਭੱਜ ਲੈਂਦੇ ਜਦੋਂ ਹੀ ਕੰਮ ਉਹ ਹੁੰਦਾ, ਮੀਂਹ ਆਉਂਦਾ ਫਿਰ।
ਤੁਹਾਡੇ ਪਕੌੜੇ ਕੱਢਦਿਆਂ ਮੀਂਹ ਆ ਜੇ।
ਮੇਰਾ ਤਾਂ ਅੰਦਰ ਜਾਣ ਨੂੰ ਜੀਅ ਨਹੀਂ ਕਰਨ ਦਿਆ ਮੌਸਮ ਠੰਡੇ ਕਰਕੇ। ਲਓ ਜੀ, ਆਪਾਂ ਲੱਭੀਏ ਬੇਸਣ ਹੈਗਾ ਕਿ ਨਹੀਂ ਹੈਗਾ। ਆਈਫੋਨ ਦੀ ਰੀਲ ਸੋਨੂ ਦੀਦੀ ਦੇ ਕਮਰੇ 'ਚ ਵੇਖੋ। ਕਾਦੀ ਟਾਈਪ ਸੀ ਤੇ ਫਤਿਹ ਫੜੀ ਫਿਰਦਾ ਸੀ, ਉਹਨੇ ਤੁਹਾਡੇ ਕਮਰੇ 'ਚ ਰੱਖੀ ਸੀ। ਇੱਕ ਤੇ ਚਾਰਜਰਾਂ ਦੀਆਂ ਲੀਡਾਂ ਨਹੀਂ ਲੱਭਦੀਆਂ, ਕੋਈ ਚੁੱਕ ਕੇ ਕਿਤੇ ਲਾ ਲੈਂਦਾ, ਕੋਈ ਚੁੱਕ ਕੇ ਕਿਤੇ ਲਾ ਲੈਂਦਾ, ਉਦੋਂ ਬਾਅਦ ਬੰਦਾ ਲੱਭੀ ਜਾਂਦਾ। ਬੇਸਣ ਦਾ ਪੈਕਟ ਅੰਦਰ ਰੱਖਿਆ ਸੀਗਾ ਮੈਂ। ਓਕੇ ਓਕੇ ਓਕੇ, ਮੈਨੂੰ ਯਾਦ ਆ ਗਿਆ ਕਿ ਸ਼ਾਇਦ ਮੈਂ ਮਾਈਕ੍ਰੋਵੇਵ 'ਚ ਰੱਖਿਆ ਸੀਗਾ, ਨਹੀਂ ਤਾਂ ਆਪਾਂ ਨੂੰ ਬੇਸਣ ਲਿਆ ਕੇ ਆਉਣਾ ਪੈਣਾ ਹੈ ਫਿਰ। ਮੈਂ ਤੈਨੂੰ ਮੋੜਦਾ ਸੀ ਨਾਲ ਦੀ ਨਾਲ ਹੀ। ਇੱਥੇ ਤਾਂ ਭਈ ਹੈ ਨਹੀਂ, ਇੱਥੇ ਤਾਂ ਹੋਰ ਹੀ ਲੱਲੇ ਭੱਬੇ ਪਏ ਨੇ, ਸੂਜੀ ਸਾਜੀ ਪਤਾ ਨਹੀਂ ਕੀ ਕੁਛ। ਲਓ ਜੀ ਮਿੱਤਰੋ, ਬੇਸਣ ਤੇ ਮੈਨੂੰ ਲੱਗਦਾ ਲੈ ਕੇ ਆਉਣਾ ਪੈਣਾ, ਕਿਉਂਕਿ ਹੈ ਨਹੀਂ ਉਰੇ ਤਾਂ। ਉਰੇ ਤਾਂ ਮੂੰਗਫਲੀ ਮੂੰਗਫਲੀ ਪਈ।
ਆ ਤਾਂ ਪਿਆ, ਆ ਤਾਂ ਪਿਆ ਸੀ।
ਕਿੱਥੇ ਪਿਆ?
ਆ ਸਾਈਡ ਕਰੋ ਸਮਾਨ, ਇਹ ਸਾਈਡ ਲਾ ਪਿਛਲਾ
ਉਹਦਾ ਘਿਓ ਏ, ਘਿਓ ਏ ਪੁੱਤਰ, ਘਿਓ ਏ ਉਹ, ਮੈਨੂੰ ਪਤਾ ਕਿ ਤੁਹਾਨੂੰ ਪਤਾ ਹੈਂ।
ਟਾਈਮ
ਇਹ ਲੱਭਿਆ, ਇਹ ਮੈਨੂੰ ਐਂ ਲੱਗਣ ਡਿਆ ਕਿ ਪੁਰਾਣਾ ਪਿਆ ਹੈ। ਉਦਾਂ ਇੱਥੇ ਪਿਆ ਸੀਗਾ ਪੈਕਟ, ਮੈਂ ਆਪ ਦੇਖਿਆ ਸੀਗਾ ਕਿ ਪਤਾ ਨਹੀਂ ਮੈਨੂੰ ਭੁਲੇਖਾ ਪੈ ਗਿਆ। ਪਰ ਚਲੋ ਜੀ, ਵਲੌਗ ਆਪਾਂ ਇੱਥੇ ਕਰਦੇ ਐਂਡ, ਤੇ ਆਪਾਂ ਲੱਭਦੇ ਆਂ ਵੇਸਣ, ਕਿਉਂਕਿ ਪਕੌੜੇ ਬਣਾਉਣੇ ਨੇ।
ਲੱਭ ਤਾਂ ਗਿਆ।
ਨਹੀਂ ਫਿਰ ਟਾਈਮ ਨਾਲ ਦੱਸੀ, ਉਹ ਵੇਖਣਾ ਪੈਣਾ ਕਿ ਕਿਤੇ ਪੁਰਾਣਾ ਤਾਂ ਨਹੀਂ ਹੈਗਾ, ਕਿਤੇ ਜ਼ਿਆਦਾ ਪੁਰਾਣਾ ਨਾ ਨਾ ਹੋਵੇ ਉਹ। ਜੇ ਜ਼ਿਆਦਾ ਪੁਰਾਣਾ ਹੋਇਆ ਨਾ ਫੇਰ ਮੁਸ਼ਕਲ ਹੋ ਜਾਣਾ, ਉਹਦੇ ਪਕੌੜੇ ਨਹੀਂ ਵਧੀਆ ਬਣਦੇ ਹੈਗੇ, ਹੋਰ ਹੀ ਤਰ੍ਹਾਂ ਵੇਸਣ ਖਿੰਡ ਜਿਹਾ ਜਾਂਦਾ, ਟੇਸਟ ਵੀ ਨਹੀਂ ਵਧੀਆ ਆਉਂਦਾ ਹੈਗਾ। ਤੇ ਚਲੋ ਜੀ, ਵਲੌਗ ਵੀ ਆਪਾਂ ਇੱਥੇ ਐਂਡ ਕਰਦੇ ਹਾਂ, ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you all. ਤੇ ਫਤਿਹ ਵੀ, ਫਤਿਹ ਵੀ Love you.
ਹੱਥ ਮਾ ਹੱਥ ਮਾਰੋ, ਹੱਥ ਮਾਰ ਕੇ ਬੰਦ ਕਰੋ। ਚਲੋ ਗਾਇਸ, ਹੁਣ ਮੈਂ ਜਾਣਾ, ਅਸੀਂ ਹੁਣ ਜਾਣਾ ਖੇਲਣ। ਤੱਕ ਪਿਆਰ ਸ਼ਸ਼ਿਆ
ਕਿੱਥੇ ਖੇਡਣ ਜਾਂਦੇ ਤੁਸੀਂ?
ਤੁਸੀਂ ਦੱਸੀ ਕਰ ਰਹੇ ਤੇ ਮੈਂ ਵਲੌਗ ਐਂਡ ਕਰੂੰਗਾ ਨਾ, ਜਿਸ ਤਰ੍ਹਾਂ ਐ ਦੱਬ ਦੇਣਾ, ਠੀਕ ਹੈ, ਬੰਦ, ਠੀਕ ਹੈ।
ਹੂੰ ਹੂੰ ਹੂੰ
ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ, ਤੱਕ ਤੇਰੇ ਪਿਆਰ ਪਿਆਰ ਜਾ ਰਹੇ ਸੀ ਖੇਲਣ।
ਅੱਛਾ, ਸੋਨੂੰ ਵੀ ਅਸਨ ਇੱਕ ਲੱਭਿਆ ਤਾਂ ਹੈਗਾ, ਡੱਬੇ 'ਚ ਪਿਆ ਹੈਗਾ ਤੇ ਡੱਬਾ ਭਰਿਆ ਏ, ਪਰ ਮੈਨੂੰ ਐਂ ਲੱਗਣ ਦਿਆ ਵੀ ਉਹ ਪੁਰਾਣਾ ਏ।
ਕਿੰਨਾ ਕੁ? ਨਹੀਂ, ਪੁਰਾਣਾ ਥੋੜੀ ਹੋਣਾ।
ਇੱਕ ਪੈਕਟ ਵਾਲਾ ਮੈਂ ਵੇਖਿਆ ਸੀਗਾ, ਉਹ ਪੈਕਟ ਤੇ ਮੈਂ ਡੱਬਾ ਫੋਲ ਲਿਆ ਸਾਰਾ, ਉਹਦੇ 'ਚ ਹੈ ਨਹੀਂ। ਆਹ ਡੱਬੇ ਵਾਲਾ ਵੇਖ ਕੇ ਕਿਵੇਂ ਸਰ ਜੂਗਾ ਕਿ ਨਹੀਂ ਇਹਦਾ ਸਰ ਜੂਗਾ।
ਵਿੱਚੇ।
ਮੈਨੂੰ ਤੇ ਇਹ ਪੁਰਾਣਾ ਲੱਗ ਰਿਹਾ ਕਾਫੀ।
ਨਹੀਂ ਨਹੀਂ, ਪੁਰਾਣਾ ਤੇ ਹੈ ਨਹੀਂ।
ਹੈਂ, ਫਿਰ ਇਹੀ ਹੋਣਾ, ਦੇਖ ਭਲਾ।
ਪੁਰਾਣਾ ਤੇ ਫਤਿਹ, ਮੈਨੂੰ ਉਹ ਪਤੀਲਾ ਫੜਾ ਪੁੱਤ, ਮੇਰੇ ਕੋਲ ਮੁੜਿਆ ਨਹੀਂ ਜਾਣਾ।
ਛਾਣ ਲੈਨੇ ਚੰਗੀ ਤਰ੍ਹਾਂ। ਫਤਿਹ, ਉਹ ਕੱਢ ਦੇ ਮੰਮਾ ਨੂੰ ਪਤੀਲਾ, ਕੁੰਡਿਆਂ ਵਾਲਾ ਵੱਡਾ ਪਤੀਲਾ ਕੱਢ ਦੇ ਥੱਲੇ।
ਕੁੰਡਿਆਂ ਵਾਲਾ ਪਤੀਲਾ।